ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਸਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਬੂਟਾ ਹੈ, ਉਸ ਦੇ ਕੀ ਉਪਾਅ ਹਨ ਤੇ ਜਿਸ ਨਾਲ ਅਸੀਂ ਆਪਣੇ ਘਰ ਦੇ ਹਾਲਾਤ ਸੁਧਾਰ ਸਕਦੇ ਹਾਂ। ਤੇ ਜੋ ਲੋਕ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਕਰਦੇ ਹਨ, ਉਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਦੋਸਤੋ, ਮਨੀ ਪਲਾਂਟ ਦਾ ਬੂਟਾ ਤਾਂ ਹਰ ਇੱਕ ਘਰ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਹੁੰਦਾ ਹੀ ਹੈ, ਜੋ ਕਿ ਮੰਨਣਾ ਹੁੰਦਾ ਹੈ ਕਿ ਆਪਣੇ ਘਰ ਵਿੱਚ ਆਉਂਦੇ ਪੈਸੇ ਦੀ ਨਿਸ਼ਾਨੀ ਹੁੰਦੀ ਹੈ। ਇਹ ਸਾਡੇ ਘਰ ਦੇ ਵਿੱਚ ਬਰਕਤ ਲਿਆਉਂਦਾ ਹੈ, ਪਰ ਇਸਦੇ ਕੁਝ ਉਪਾਅ ਜੋ ਲੋਕਾਂ ਨੂੰ ਨਹੀਂ ਪਤਾ ਹੁੰਦੇ ਕਿ ਉਸ ਨੂੰ ਕਰਨ ਨਾਲ ਹੋਰ ਵੀ ਜ਼ਿਆਦਾ ਸਾਡੀ ਜ਼ਿੰਦਗੀ 'ਚ ਫਾਇਦਾ ਹੋਵੇਗਾ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਦੋਸਤੋ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੇ ਟਾਈਮ ਦੇ ਵਿੱਚ ਮਨੀ ਪਲਾਂਟ ਦਾ ਬੂਟਾ ਹਰ ਇੱਕ ਘਰ ਮੌਜੂਦ ਹੈ। ਜੇਕਰ ਕੋਈ ਘਰ ਵਿੱਚ ਨਹੀਂ ਵੀ ਹੈ, ਜੇਕਰ ਕਿਸੇ ਦੇ ਘਰ ਦੇ ਵਿੱਚ ਨਹੀਂ ਵੀ ਹੈ ਤਾਂ ਉਹ ਆਪਣੇ ਘਰ ਦੇ ਵਿੱਚ ਜ਼ਰੂਰ ਜ਼ਰੂਰ ਲਿਆ ਕੇ ਲਗਾਉਣ, ਕਿਉਂਕਿ ਇਹ ਕੋਈ ਆਮ ਬੂਟਾ ਨਹੀਂ ਹੁੰਦਾ, ਇਹ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਹੈ। ਇਸ ਨੂੰ ਅਸੀਂ ਪੈਸੇ ਦਾ ਪ੍ਰਤੀਕ ਵੀ ਮੰਨਦੇ ਹਾਂ। ਕਹਿੰਦੇ ਹਨ ਕਿ ਮਾਤਾ ਲਕਸ਼ਮੀ ਜੀ ਦੀ ਇਸ ਬੂਟੇ ਤੇ ਖਾਸ ਕਿਰਪਾ ਹੁੰਦੀ ਹੈ। ਦੋਸਤੋ, ਕਹਿੰਦੇ ਹਨ ਕਿ ਜੇਕਰ ਸਾਡੇ ਘਰ ਵਿੱਚ ਮਨੀ ਪਲਾਂਟ ਲੱਗਾ ਹੈ, ਉਹ ਬਹੁਤ ਹੀ ਜ਼ਿਆਦਾ ਗਰੋਥ ਕਰ ਰਿਹਾ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਸਾਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਜ਼ਿਆਦਾ ਲਾਭ ਹੋਵੇਗਾ। ਬਹੁਤ ਹੀ ਸਾਡੇ ਜੀਵਨ ਦੇ ਵਿੱਚ ਅਸੀਂ ਪੈਸੇ ਦੀ ਤੰਗੀ 'ਚ ਨਹੀਂ ਰਹਾਂਗੇ। ਤੇ ਜੇਕਰ ਇਹ ਨਹੀਂ ਵੱਧ ਰਿਹਾ ਤੇ ਇੱਕ ਜਗ੍ਹਾ ਖੜ੍ਹਾ ਹੈ, ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡੇ ਕੰਮ ਬਹੁਤ ਹੀ ਚੰਗੀ ਤਰ੍ਹਾਂ ਨਹੀਂ ਚੱਲ ਰਹੇ, ਬਿਲਕੁਲ ਹੀ ਨੋਰਮਲ ਚੱਲ ਰਹੇ ਹਨ। ਜੇਕਰ ਮਨੀ ਪਲਾਂਟ ਸੁੱਕ ਰਿਹਾ ਹੈ, ਭਾਵ ਕਿ ਉਹ ਛੋਟਾ ਜਿਹਾ ਹੈ, ਗਰੋਥ ਵੀ ਨਹੀਂ ਕਰ ਰਿਹਾ ਤੇ ਬਿਲਕੁਲ ਵੀ, ਜਾਂ ਉਹਦੇ ਪੱਤੇ ਖਰਾਬ ਹੋ ਰਹੇ ਹਨ, ਤਾਂ ਦੋਸਤੋ ਇਹਦਾ ਮਤਲਬ ਹੈ ਕਿ ਤੁਸੀਂ ਉਸ ਨੂੰ ਸਾਂਭ ਸੰਭਾਲ ਨਹੀਂ ਕਰ ਪਾ ਰਹੇ, ਜਿਸ ਦੇ ਕਾਰਨ ਤੁਹਾਡੇ ਘਰ ਵਿੱਚ ਬਰਕਤ ਵੀ ਨਹੀਂ ਆ ਰਹੀ, ਤੁਹਾਡੇ ਕਾਰੋਬਾਰ ਵੀ ਨਹੀਂ ਚੱਲ ਰਹੇ ਹਨ। ਕਿਉਂਕਿ ਮਨੀ ਪਲਾਂਟ ਦਾ ਬੂਟਾ ਕੋਈ ਆਮ ਬੂਟਾ ਨਹੀਂ ਹੈ। ਆਮ ਬੂਟਿਆਂ ਵਿੱਚ ਜੇਕਰ ਅਸੀਂ ਉਸ ਨੂੰ ਰੱਖ ਦੇਵਾਂਗੇ ਤਾਂ ਇਹ ਬਹੁਤ ਹੀ ਜ਼ਿਆਦਾ ਖਾਸ ਬੂਟਾ ਹੁੰਦਾ ਹੈ। ਇਸ ਨੂੰ ਹਮੇਸ਼ਾ ਖਾਸ ਹੀ ਸਮਝਣਾ ਚਾਹੀਦਾ ਹੈ। ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਨੂੰ ਹਮੇਸ਼ਾ ਸਾਫ਼ ਸੁਥਰੀ ਜਗ੍ਹਾ ਤੇ ਰੱਖੋ। ਉਪਾਅ ਕਰਨ ਤੋਂ ਪਹਿਲਾਂ ਅਸੀਂ ਇਹ ਗੱਲਾਂ ਜਾਣ ਲੈਂਦੇ ਹਾਂ ਕਿ ਜੋ ਮਨੀ ਪਲਾਂਟ ਦਾ ਬੂਟਾ ਹੁੰਦਾ ਹੈ, ਉਸ ਨੂੰ ਕਈ ਲੋਕ ਐਵੇਂ ਹੀ ਆਮ ਬੂਟਿਆਂ ਦੇ ਵਿੱਚ ਰੱਖ ਦਿੰਦੇ ਹਨ, ਜੋ ਬਿਲਕੁਲ ਸਹੀ ਨਹੀਂ ਹੁੰਦਾ। ਜੋ ਮਨੀ ਪਲਾਂਟ ਦਾ ਬੂਟਾ ਹੁੰਦਾ ਹੈ, ਉਸ ਨੂੰ ਹਮੇਸ਼ਾ ਅਸੀਂ ਆਪਣੇ ਘਰ ਦੀ ਸਾਫ਼ ਸੁਥਰੀ ਜਗ੍ਹਾ ਤੇ ਹੀ ਰੱਖਣਾ ਹੈ, ਭਾਵੇਂ ਜਿੱਥੇ ਅਸੀਂ ਅੰਦਰ ਰਹਿੰਦੇ ਹਾਂ, ਜਿੱਥੇ ਮਿੱਟੀ ਮਿੱਟੀ ਘੱਟਾ ਬਹੁਤਾ ਨਾ ਹੋਵੇ, ਬਿਲਕੁਲ ਸਾਫ਼ ਸੁਥਰੀ ਜਗ੍ਹਾ ਤੇ ਇਸ ਨੂੰ ਰੱਖੋ।
ਜਿੱਥੇ ਆਪਣੇ ਗਮਲੇ ਬੂਟੇ ਪਏ ਹੁੰਦੇ ਹਨ, ਸਾਫ਼ ਸੁਥਰੀ ਜਗ੍ਹਾ ਨਹੀਂ ਹੁੰਦੀ, ਇਸ ਤੋਂ ਚੰਗਾ ਹੈ ਕਿ ਤੁਸੀਂ ਉਸ ਨੂੰ ਅਲੱਗ ਬਾਕੀ ਬੂਟਿਆਂ ਨਾਲੋਂ ਵੱਖਰਾ ਹੀ ਰੱਖੋ ਤਾਂ ਚੰਗੀ ਗੱਲ ਹੈ। ਪਰ ਜੇ ਤੁਹਾਡੀ ਜਗ੍ਹਾ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਤਾਂ ਉਹ ਤੁਹਾਡੇ ਘਰ 'ਚ ਬਹੁਤੀ ਜਗ੍ਹਾ ਨਹੀਂ ਘੇਰਦਾ, ਤੁਸੀਂ ਸਾਫ਼ ਸੁਥਰੀ ਜਗ੍ਹਾ 'ਤੇ ਹੀ ਚੰਗੀ ਤਰ੍ਹਾਂ ਇਸ ਨੂੰ ਰੱਖ ਸਕਦੇ ਹੋ। ਇੱਕ ਗਲਤੀ ਲੋਕ ਹੋਰ ਕਰਦੇ ਹਨ, ਕੀ ਕਰਦੇ ਹਨ ਕਿ ਜੋ ਮਨੀ ਪਲਾਂਟ ਦਾ ਬੂਟਾ ਹੁੰਦਾ ਹੈ ਉਸ ਨੂੰ ਹਮੇਸ਼ਾ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਪੱਤੇ ਜ਼ਿਆਦਾ ਹੋ ਗਏ ਹਨ, ਕੱਟ ਦਿੰਦੇ ਹਨ, ਜੋ ਕਿ ਸਾਨੂੰ ਇਹ ਗਲਤੀ ਨਹੀਂ ਕਰਨੀ ਚਾਹੀਦੀ। ਜੇਕਰ ਪੱਤੇ ਜ਼ਿਆਦਾ ਹੋ ਰਹੇ ਹਨ ਤਾਂ ਇਹ ਸਾਡੀ ਤਰੱਕੀ ਦਾ ਪ੍ਰਤੀਕ ਹੁੰਦੇ ਹਨ। ਜੇਕਰ ਅਸੀਂ ਇਸ ਨੂੰ ਕੱਟ ਦਿੰਦੇ ਹਾਂ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਡੇ ਘਰ ਦੀ ਵੀ ਤਰੱਕੀ ਉੱਥੇ ਹੀ ਰੁਕ ਜਾਂਦੀ ਹੈ। ਭਾਵੇਂ ਜੋ ਸਾਡੇ ਜੀਵਨ ਵਿੱਚ ਬਰਕਤ ਆਉਣੀ ਹੁੰਦੀ ਹੈ, ਪੈਸੇ ਦੀ, ਧਨ ਦੀ ਬਰਕਤ ਹੁੰਦੀ ਹੈ, ਉਹ ਉੱਥੇ ਹੀ ਕੰਮ ਰੁਕ ਜਾਂਦੇ ਹਨ। ਤਾਂ ਕਰਕੇ ਮਨੀ ਪਲਾਂਟ ਦਾ ਜੋ ਬੂਟਾ ਹੁੰਦਾ ਹੈ, ਪੱਤੇ ਹੁੰਦੇ ਹਨ, ਉਸ ਨੂੰ ਕਦੇ ਵੀ ਨਹੀਂ ਕੱਟਣਾ ਚਾਹੀਦਾ। ਜੇਕਰ ਉਹ ਸੁੱਕਦਾ ਹੈ, ਸੁੱਕ ਕੇ ਆਪਣੇ ਆਪ ਹੀ ਝੜ ਜਾਂਦਾ ਹੈ, ਪਰ ਉਸ ਨੂੰ ਕਦੇ ਕੱਟਣਾ ਨਹੀਂ ਚਾਹੀਦਾ। ਅਤੇ ਉਸ ਤੋਂ ਬਾਅਦ ਆਉਂਦਾ ਹੈ ਜੀ, ਕਈ ਲੋਕ ਕੋਈ ਪਾਣੀ ਦੀ ਬੋਤਲ ਵਿੱਚ ਇਸ ਨੂੰ ਲਗਾਉਂਦੇ ਹਨ, ਕਈ ਲੋਕ ਮਿੱਟੀ ਵਿੱਚ ਲਗਾਉਂਦੇ ਹਨ। ਕਿਸ ਜਗ੍ਹਾ ਵਿੱਚ ਲਗਾਉਣਾ ਜ਼ਿਆਦਾ ਵਧੀਆ ਹੁੰਦਾ ਹੈ? ਮਨੀ ਪਲਾਂਟ ਨੂੰ ਹਮੇਸ਼ਾ ਜੇਕਰ ਅਸੀਂ ਮਿੱਟੀ ਦੇ ਗਮਲੇ ਦੇ ਵਿੱਚ ਲਗਾਈਏ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ, ਕਿਉਂਕਿ ਜੋ ਪਾਣੀ ਵਿੱਚ ਲਗਾਉਂਦੇ ਹਨ ਉਹ ਗਰੋਥ ਨਹੀਂ ਕਰਦੇ, ਉਹ ਉਸ ਜਗ੍ਹਾ 'ਤੇ ਹੀ ਕੱਟ ਜਾਂਦੇ ਹਨ ਅਤੇ ਜਿਸ ਕਾਰਨ ਸਾਡੇ ਘਰ ਵਿੱਚ ਬਰਕਤ ਨਹੀਂ ਆਉਂਦੀ। ਅਤੇ ਜੇਕਰ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਕਿ ਮਨੀ ਪਲਾਂਟ ਦਾ ਜੋ ਬੂਟਾ ਹੁੰਦਾ ਹੈ ਉਹ ਸਾਡੇ ਘਰ ਦੀ ਬਰਕਤ ਦੇ ਵਿੱਚ ਬਹੁਤ ਸਹਾਇਕ ਹੁੰਦਾ ਹੈ, ਤਾਂ ਤੁਸੀਂ ਹਮੇਸ਼ਾ ਇਸ ਨੂੰ ਮਿੱਟੀ ਦੇ ਗਮਲੇ ਦੇ ਵਿੱਚ ਹੀ ਰੱਖਣਾ ਹੈ ਅਤੇ ਸਾਫ਼ ਸੁਥਰੀ ਜਗ੍ਹਾ 'ਤੇ ਰੱਖਣਾ ਹੈ। ਇਸ 'ਤੇ ਪਾਣੀ ਨਾਲ ਸਪਰੇਅ ਕਰਨੀ ਹੈ, ਜੋ ਕਿ ਪੱਤੇ ਵੀ ਸਾਫ਼ ਰਹਿਣ, ਪੱਤਿਆਂ 'ਤੇ ਮਿੱਟੀ ਘੱਟਾ ਨਾ ਪਵੇ। ਅਤੇ ਉਸ ਤੋਂ ਬਾਅਦ ਜੋ ਇਸ ਦੇ ਪੱਤੇ ਹੁੰਦੇ ਹਨ, ਕਹਿੰਦੇ ਹਨ ਕਿ ਇਹ ਘਰ ਵਿੱਚੋਂ ਮਾੜੀ ਊਰਜਾ ਨੂੰ ਦੂਰ ਰੱਖਦੇ ਹਨ। ਜੋ ਇਹਨਾਂ ਪੱਤਿਆਂ ਦਾ ਪ੍ਰਭਾਵ ਹੁੰਦਾ ਹੈ, ਇਹਨਾਂ ਦੀ ਖੁਸ਼ਬੂ ਹੁੰਦੀ ਹੈ, ਉਹ ਸਾਡੇ ਘਰ ਵਿੱਚੋਂ ਜੋ ਮਾੜੀ ਊਰਜਾ ਹੁੰਦੀ ਹੈ, ਨੈਗੇਟਿਵਿਟੀ ਹੁੰਦੀ ਹੈ, ਉਸ ਨੂੰ ਬਹੁਤ ਹੀ ਜ਼ਿਆਦਾ ਦੂਰ ਰੱਖਦੀ ਹੈ। ਇਸ ਲਈ ਇਸ ਤਰੀਕੇ ਨਾਲ ਜੇਕਰ ਤੁਸੀਂ ਜੇਕਰ ਅਸੀਂ ਸਾਇੰਸ ਵਿਗਿਆਨ ਨਾਲ ਮੰਨੀਏ ਤਾਂ ਇਸ ਤਰੀਕੇ ਨਾਲ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਕਿ ਇਹ ਬੂਟੇ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ ਉਪਾਅ ਕਿਹੜੇ ਕਰਨੇ ਚਾਹੀਦੇ ਹਨ ਜਿਸ ਨਾਲ ਸਾਡੇ ਘਰ ਵਿੱਚ ਬਰਕਤ ਆਵੇ। ਪਹਿਲੀ ਗੱਲ ਤਾਂ ਦੋਸਤੋ, ਲੋਕ ਮਨੀ ਪਲਾਂਟ ਜ਼ਰੂਰ ਲਗਾਉਂਦੇ ਹਨ, ਸਾਂਭ ਸੰਭਾਲ ਵੀ ਕਰਦੇ ਹਨ, ਪਰ ਕਹਿੰਦੇ ਹਨ ਕਿ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਤਾਂ ਇਸ ਦੇ ਉਪਾਅ ਇਹ ਵੀ ਹਨ ਕਿ ਜਦੋਂ ਬਾਰਿਸ਼ ਹੁੰਦੀ ਹੈ ਤਾਂ ਤੁਸੀਂ ਬਾਰਿਸ਼ ਦਾ ਪਾਣੀ ਨੂੰ ਸਟੋਰ ਕਰ ਲੈਣਾ ਹੈ, ਕਿਸੇ ਡੱਬੇ ਵਿੱਚ ਉਸ ਪਾਣੀ ਨੂੰ ਰੱਖ ਲੈਣਾ ਹੈ ਅਤੇ ਰੋਜ਼ ਹੀ ਥੋੜ੍ਹਾ ਥੋੜ੍ਹਾ ਮਨੀ ਪਲਾਂਟ ਦੇ ਬੂਟੇ ਦੇ ਵਿੱਚ ਤੁਸੀਂ ਪਾਈ ਜਾਣਾ ਹੈ। ਥੋੜ੍ਹਾ ਥੋੜ੍ਹਾ ਤੁਸੀਂ ਰੋਜ਼ ਪਾਓਗੇ ਤਾਂ ਇਸ ਨਾਲ ਕੀ ਹੋਵੇਗਾ ਕਿ ਜੋ ਇੰਦਰ ਦੇਵਤਾ ਹੁੰਦੇ ਹਨ, ਕਹਿੰਦੇ ਹਨ ਕਿ ਉਹਨਾਂ ਦੀ ਕਿਰਪਾ ਸਦਕਾ ਮਾਤਾ ਲਕਸ਼ਮੀ ਦਾ ਜਿਵੇਂ ਇਹ ਪ੍ਰਤੀਕ ਹੁੰਦਾ ਹੈ, ਲਕਸ਼ਮੀ ਦਾ ਪ੍ਰਤੀਕ ਹੁੰਦਾ ਹੈ, ਘਰ ਵਿੱਚ ਪੈਸਾ ਧਨ ਆਉਣ ਦਾ ਪ੍ਰਤੀਕ ਹੁੰਦਾ ਹੈ। ਬੂਟਾ ਜਦੋਂ ਇਹ ਮੀਂਹ ਜਿਹੜਾ ਪਾਣੀ ਪਾਓਗੇ ਮੀਂਹ ਦਾ, ਤਾਂ ਕਹਿੰਦੇ ਹਨ ਕਿ ਇੰਦਰ ਦੇਵਤਾ ਦੀ ਕਿਰਪਾ ਸਦਾ ਹੀ ਬਣੀ ਰਹਿੰਦੀ ਹੈ। ਤੇ ਦੂਜੀ ਗੱਲ ਹੈ ਕਿ ਸ਼ੁੱਕਰਵਾਰ ਵਾਲੇ ਦਿਨ ਤੁਸੀਂ ਥੋੜ੍ਹਾ ਜਿਹਾ ਦੂਰ ਮਨੀ ਪਲਾਂਟ ਦਾ ਜੋ ਗਮਲਾ ਹੈ ਉਸ ਵਿੱਚ ਨਿਰਾ ਸੇਕ ਵੀ ਨਹੀਂ ਲੱਗਣਾ ਚਾਹੀਦਾ। ਪੱਤੇ ਨੂੰ ਤੁਸੀਂ ਸਮਝ ਸਕਦੇ ਹੋ, ਥੋੜ੍ਹਾ ਜਿਹਾ ਦੂਰ ਜਿਹੜਾ ਡਿਸਟੈਂਸ ਨਾਲ ਤੁਸੀਂ ਦੇਸੀ ਘਿਓ ਦਾ ਦੀਵਾ ਲਗਾਉਣਾ ਹੈ। ਸ਼ੁੱਕਰਵਾਰ ਨੂੰ ਮਨੀ ਪਲਾਂਟ ਬੂਟੇ ਕੋਲ ਦੇਸੀ ਘਿਓ ਦਾ ਦੀਵਾ ਲਗਾਓ। ਇਸ ਨਾਲ ਕੀ ਹੋਵੇਗਾ ਕਿ ਮਾਤਾ ਲਕਸ਼ਮੀ ਬਹੁਤ ਪ੍ਰਸੰਨ ਹੋਵੇਗੀ ਤੇ ਤੁਹਾਡੇ ਘਰ ਵਿੱਚ ਗਰੀਬੀ ਦੂਰ ਹੋਵੇਗੀ ਤੇ ਪੈਸੇ ਦੀ ਬਰਕਤ ਆਵੇਗੀ। ਧਨ ਦੀ ਕਿਰਪਾ ਹਮੇਸ਼ਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇਗੀ। ਇਸ ਨਾਲ ਤੁਸੀਂ ਜੇਕਰ ਹਫ਼ਤੇ ਦੇ ਇੱਕ ਦਿਨ ਇਹ ਉਪਾਅ ਕਰ ਲੈਂਦੇ ਹੋ ਤਾਂ ਜਦੋਂ ਮੀਂਹ ਪੈਂਦਾ ਹੈ, ਤੁਸੀਂ ਪਾਣੀ ਸਟੋਰ ਕਰਕੇ ਇਸ ਉੱਪਰ ਪਾਣੀ ਪਾਉਂਦੇ ਹੋ ਤਾਂ ਤੁਹਾਡੇ ਘਰ ਵਿੱਚੋਂ ਐਟੋਮੈਟਿਕ ਹੀ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਮਹਿਸੂਸ ਹੋਣ ਲੱਗੇਗਾ। ਦੂਜੀ ਗੱਲ ਕਿ ਸ਼ੁੱਕਰਵਾਰ ਦੇ ਦਿਨ ਦੀਵਾ ਜ਼ਰੂਰ ਜਗਾਓ। ਘਰ ਦੇ ਵਿੱਚ ਜੇ ਬਰਕਤ ਨਹੀਂ ਹੈ ਤੇ ਮਨੀ ਪਲਾਂਟ ਦੇ ਬੂਟੇ ਨੂੰ ਬਹੁਤ ਸਮਾਂ ਹੋ ਗਿਆ ਬਰਕਤ ਫਿਰ ਵੀ ਨਹੀਂ ਪੈ ਰਹੀ, ਤਾਂ ਉਹ ਆਉਣੀ ਸ਼ੁਰੂ ਹੋ ਜਾਵੇਗੀ। ਦੋਸਤੋ, ਜੇਕਰ ਤੁਸੀਂ ਨਹੀਂ ਬੂਟਾ ਇਹ ਲਗਾਇਆ ਤਾਂ ਜ਼ਰੂਰ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਬੂਟਾ ਲਗਾਓ। ਤਾਂ ਆਪਣੇ ਘਰ ਵਿੱਚ ਇਸ ਨੂੰ ਸਾਫ਼ ਸੁਥਰੀ ਤੇ ਲਗਾਓ, ਸਾਫ਼ ਸੁਥਰੀ ਜਗ੍ਹਾ ਤੇ ਲਗਾਓ, ਕਿਉਂਕਿ ਇਹ ਆਕਸੀਜਨ ਵੀ ਜਦੋਂ ਅਸੀਂ ਸਾਹ ਲੈਂਦੇ ਹਾਂ, ਜੋ ਇਸ ਦੇ ਪੱਤੇ ਹੁੰਦੇ ਹਨ, ਕਹਿੰਦੇ ਹਨ ਕਿ ਇਹ ਆਕਸੀਜਨ ਨੂੰ ਸ਼ੁੱਧ ਕਰਦੇ ਹਨ। ਜਦੋਂ ਅਸੀਂ ਸਾਹ ਲੈਂਦੇ ਹਾਂ ਤਾਂ ਬਹੁਤ ਹੀ ਸ਼ੁੱਧ ਸਾਹ ਲੈਂਦੇ ਹਾਂ। ਤਾਂ ਕੋਸ਼ਿਸ਼ ਕਰੋ, ਜੇਕਰ ਇਹਨਾਂ ਗੱਲਾਂ ਵਿੱਚ ਆਪਾਂ ਵਿਸ਼ਵਾਸ ਨਹੀਂ ਕਰਦੇ ਤਾਂ ਆਪਣੇ ਸਰੀਰ ਦੀ ਤੰਦਰੁਸਤੀ ਲਈ ਅਸੀਂ ਮਨੀ ਪਲਾਂਟ ਦਾ ਬੂਟਾ ਆਪਣੇ ਘਰ ਦੇ ਵਿੱਚ ਲਗਾ ਸਕਦੇ ਹਾਂ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖ ਦੇਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦੇਣਾ ਜੀ। ਧੰਨਵਾਦ।